ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਸ਼ੁਰੂਆਤ ਹੁੰਦੀ ਹੈਗੀ ਮੇਰੇ ਫਰੈਸ਼ ਫਰੈਸ਼ ਫੇਸ ਤੋਂ, because ਅੱਜ ਆਪਾਂ ਸਾਜਰੇ ਹੀ ਸੁਬਾਹ ਨਹਾ ਲਏ, ਤਿਆਰ ਹੋ ਗਏ। ਹਾਂ ਬੱਚੇ, ਇੱਕ ਮਿੰਟ। ਤੇ ਅੱਜ ਮੈਂ ਪਾਠ ਵੀ ਕੀਤਾ। ਸਰੀਰ ਨਹੀਂ ਉੱਠਦਾ ਹੁੰਦਾ ਸੀ ਅੱਗੇ, ਮਨ ਬਹੁਤ ਕਰਦਾ ਸੀ। ਅੱਜ ਮੈਂ ਸਰੀਰ ਨੂੰ ਵੀ ਉਠਾ ਲਿਆ ਤੇ ਅੱਜ ਮੈਂ ਪਾਠ ਕੀਤਾ। ਅੱਜ ਮਨ ਨੂੰ ਬਹੁਤ ਜ਼ਿਆਦਾ ਮੇਰੇ ਨੂੰ ਸਕੂਨ ਮਿਲ ਰਿਹਾ ਤੇ ਮੈਂ ਚਾਹੁੰਦੀ ਹਾਂ ਵਾਹਿਗੁਰੂ ਜੀ ਪਰਮਾਤਮਾ ਜੀ ਕਰਨ ਵੀ ਇਹ ਸਕੂਨ ਮੈਨੂੰ ਰੋਜ਼ ਮਿਲੇ।
ਕੀ ਸਮਝ ਨਹੀਂ ਲੱਗਦੀ ਪੁੱਤ, ਕੀ ਕਹੀ ਜਾਂਦੇ ਹੋ? ਹਾਂ, ਇਹ ਕੀ ਹੁੰਦਾ ਹੈਗਾ? ਚਲੋ ਹੋ ਜਾਓ ਖੜੇ। ਇਹ ਉਹ
ਤੇ ਹੁਣ ਆਪਾਂ ਜੀ ਕਰਨ ਲੱਗਦੇ ਆਂਗੇ ਰੂਮ ਦੀ ਕਲੀਨਿੰਗ। ਬਹੁਤ ਜ਼ਿਆਦਾ ਖਲਾਰਾ ਗਾ ਜਿਹੜਾ ਪਿਆ ਪਿਆ ਗਾ ਰੂਮ ਦੇ ਵਿੱਚ, ਇਹ ਸਾਰਾ ਚੱਕਦੇ ਆਂ, ਕਲੀਨ ਕਰਦੇ ਆਂਗੇ ਆਪਾਂ। ਚਲੋ ਜੀ, ਹੋ ਜੀਏ ਸ਼ੁਰੂ।
ਹਾਂਜੀ, ਤੇ ਇੱਥੇ ਲੱਗ ਗਈ ਸੀਗੀ ਮੈਂ ਰੂਮ ਦੀ ਕਲੀਨਿੰਗ ਕਰਨ। ਬਹੁਤ ਜ਼ਿਆਦਾ ਖਲਾਰਾ ਪਿਆ ਪਿਆ ਸੀ। ਬਾਹਰੋਂ ਤਾਂ ਸਾਰੀ ਕਲੀਨਿੰਗ ਹੋ ਗਈ ਸੀ। ਤੁਹਾਨੂੰ ਪਤਾ ਹੀ ਹੈ ਰੂਮ the and ਤੇ ਹੁੰਦੀ ਹੈ, ਕਿਉਂਕਿ ਹੁਨਰ ਤੇ ਹੁਨਰ ਦੇ ਪਾਪਾ, ਇਹ ਦੋਨੇ ਛੋਟਾ ਜਨਾਬ ਤੇ ਵੱਡੇ ਜਨਾਬ ਜੀ ਦੋਨੇ ਲੇਟ ਉੱਠਦੇ ਨੇਗੇ, ਮਤਲਬ ਸੱਤ ਸਾਢੇ ਸੱਤ ਉੱਠਦੇ ਨੇਗੇ। ਤੇ ਮੈਂ ਹੁਨਰ ਦੇ ਪਾਪਾ ਨੂੰ ਸਾਜਰੇ ਤਾਂ ਨਹੀਂ ਉਠਾਉਂਦੀ, ਅਗਰ ਮੈਂ ਉਹਨਾਂ ਨੂੰ ਉਠਾਉਂਦੀ ਹੈਗੀ ਤਾਂ ਹੁਨਰ ਵੀ ਉੱਠ ਖੜ੍ਹਦਾ। ਤੇ ਮੈਨੂੰ ਹੁਨਰ ਦੇ ਸੁੱਤੇ ਪਏ ਦਾ ਬਹੁਤ ਲਾਲਚ ਹੁੰਦਾ ਗਾ ਵੀ ਜਿੰਨਾ ਟਾਈਮ ਇਹ ਪਿਆ ਗਾ ਮੈਂ ਕੰਮ ਕਰ ਲਾਂ, ਵੱਧ ਤੋਂ ਵੱਧ ਜਿਹੜਾ ਮੇਰਾ ਕੰਮ ਆ ਉਹ ਕੰਪਲੀਟ ਹੋ ਜੇ, ਕਿਉਂਕਿ ਬਾਅਦ 'ਚ ਨਹੀਂ ਮੈਨੂੰ ਬਹੁਤ ਦਿੱਕਤ ਆਉਂਦੀ ਆ। ਬੱਚੇ ਨੂੰ ਵੀ ਰੋਂਦਾ ਨਹੀਂ ਛੱਡਿਆ ਜਾਂਦਾ ਹੈਗਾ, ਠੀਕ ਹੈ, ਅਤੇ ਕੰਮ ਵੀ ਕਰਨੇ ਹੁੰਦੇ ਨੇ। ਇਸ ਕਰਕੇ ਮੈਂ ਦੋਨੇ ਚੀਜ਼ਾਂ 'ਚ ਬਹੁਤ ਜ਼ਿਆਦਾ ਉਲਝ ਜਾਂਦੀ ਹਾਂ। ਅਤੇ ਇਸ ਕਰਕੇ ਜਿਹੜੀ ਆ ਰੂਮ ਦੀ ਜਿਹੜੀ ਕਲੀਨਿੰਗ ਆ ਉਹ ਐਂਡ 'ਤੇ ਹੁੰਦੀ ਹੈਗੀ ਅਤੇ ਮਤਲਬ ਕਿ ਵਧੀਆ ਹੋ ਜਾਂਦੀ ਹੈ। ਚਲੋ ਇੰਨਾ ਠੀਕ ਹੈ ਵੀ ਦੋਨੋਂ ਉੱਠ ਖੜ੍ਹਦੇ ਨੇਗੇ ਅਤੇ ਵਧੀਆ ਹੋ ਜਾਂਦੀ ਹੈ। ਅਤੇ ਇਸ ਟਾਈਮ ਹੁਨਰ ਦੇ ਪਾਪਾ ਵੈਸੇ ਚਲੇ ਗਏ ਸੀਗੇ ਅਤੇ ਰੂਮ ਦੀ ਕਲੀਨਿੰਗ ਹਾਲੇ ਮੇਰੀ ਪਈ ਸੀ। ਤਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਉੱਥੇ ਗੇਟ ਕੋਲੇ ਹੁਨਰ ਉੱਥੇ ਖੇਡੀ ਜਾਂਦਾ ਗਾ। ਉੱਥੇ ਮਾੜੀ ਮੋਟਾ ਕੁਛ ਵੀ ਹੁੰਦਾ ਨਾ, ਬਸ ਉਹਦੇ ਨਾਲ ਹੀ ਹੱਥ ਨਾਲ ਉਹਨੂੰ ਜਿੱਦਾਂ ਲਾਈਕ ਐਂ ਵੀ ਮੈਂ ਤਾਂ ਵੀ ਬਰੂਮਿੰਗ ਕਰਦਾ ਗਾ, ਝਾੜੂ ਲਗਾਉਣਾ ਗਾ, ਅਤੇ ਇਸ ਤਰੀਕੇ ਨਾਲ ਉਹ ਚੀਜ਼ਾਂ ਨੂੰ ਸਾਫ਼ ਕਰੀ ਜਾਂਦਾ ਰਹਿੰਦਾ ਅਤੇ ਖੇਡੀ ਜਾਂਦਾ ਰਹਿੰਦਾ ਗਾ। ਪਿੱਲੋ ਕਵਰ ਸੈੱਟ ਕਰਕੇ ਚੰਗੀ ਤਰ੍ਹਾਂ ਮੈਂਨੇ ਤਕੀਏ ਵਗੈਰਾ ਲਗਾਤੇ ਸੀਗੇ। ਅਤੇ ਜਿਹੜਾ ਦੂਸਰਾ ਤਕੀਆ ਹੁਣ ਮੈਂ ਉਹ ਚੱਕ ਕੇ ਲਿਆਊਂ। ਇਹ ਮੇਰਾ ਫੇਵਰੇਟ ਤਕੀਆ, because ਇਹਦੇ 'ਤੇ ਮੈਨੂੰ ਬਹੁਤ ਆਰਾਮ ਮਿਲਦਾ ਗਾ। ਮੈਨੂੰ ਮੇਰੇ ਤੋਂ ਨਾ ਦੂਜੇ ਤਕੀਆਂ 'ਤੇ ਸਿਰ ਰੱਖ ਕੇ ਸੌਂਇਆ ਨਹੀਂ ਜਾਂਦਾ ਹੈਗਾ, ਮੈਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ ਅਤੇ ਇਹ 'ਤੇ ਮੈਨੂੰ ਬਹੁਤ ਆਰਾਮ ਮਿਲਦਾ। ਇਸ ਕਰਕੇ ਮੈਂ ਇਹੀ ਤਕੀਆ ਜਿਹੜਾ ਆ ਵੀ ਉਹ ਮੇਰਾ ਆ, ਮੇਰਾ ਪਰਸਨਲ ਤਕੀਆ। ਅਗਰ ਇਹਨਾਂ ਕੋਲੇ ਹੁੰਦਾ ਮੈਂ ਇਹਨਾਂ ਨੂੰ ਕਹਿ ਦਿੰਦੀ ਹਾਂ ਮੇਰਾ ਸਿਰਹਾਣਾ ਦਿਓ, ਅਤੇ ਮੈਂ ਕਿਸੇ ਨੂੰ ਲੈਣ ਨਹੀਂ ਦਿੰਦੀ ਉਹ, ਮੈਨੂੰ ਇਹਦੇ ਨਾਲ ਇੰਨਾ ਮੋਹ ਪਿਆਰ ਹੈਗਾ। ਅਤੇ ਬਸ ਇੱਥੇ ਰੂਮ ਦੀ ਕਲੀਨਿੰਗ ਆਪਾਂ ਕਰਤੀ ਸੀਗੀ। ਜਿਹੜੇ ਮਾੜਾ ਮੋਟਾ ਜਿਹੜਾ ਸਮਾਨ ਆ ਉਹ ਸਾਰਾ ਹੌਲੀ ਹੌਲੀ ਚੱਕ ਧਰ ਮੈਂ ਨਾਲ ਦੀ ਨਾਲ ਕਰੀ ਜਾਊਂਗੀ।
ਤੇ ਇੱਧਰ ਦੇਖ ਲਓ ਇਹਨੂੰ, ਇਹ ਸਾਰੀ ਨਾ ਕੰਧਾਂ 'ਚੋਂ ਜਿਹੜੀ ਕਲਰ ਹੈਗਾ ਉਹ ਉਹਦੀ ਪਪੜੀ ਜਿਹੀ ਆ ਨਾ, ਉਹ ਉਤਰ ਜਾਂਦੀ ਹੈਗੀ ਜਦੋਂ ਮਤਲਬ ਕਿ ਟਾਈਮ ਹੋ ਜੇ ਸਲਾਬ ਜਿਹੀ ਕਰਕੇ, ਅਤੇ ਉਹ ਇਹ ਪਪੜੀ ਲਾਈ ਜਾਂਦਾ। ਅਤੇ ਹੁਣ ਮਤਲਬ ਕਿ ਸਾਰੀ ਲਾ ਕੇ ਵੀ ਮੈਂ ਕੂੜਾ ਬਾਹਰ ਕੱਢ ਰਿਹਾ ਗਾ। ਹੁਣ ਇਹ ਗੇਟ ਖੋਲ੍ਹ ਕੇ ਨਾ ਇਹਨੂੰ ਬਾਹਰ ਕੱਢ ਰਿਹਾ ਗਾ। ਹੁਣ ਇਹਨੂੰ ਮੈਂ ਸਿਆਣਾ ਕਹਾਂ ਕਿ ਕਮਲਾ ਕਹਾਂ, ਤੂੰ ਆਪ ਹੀ ਕੂੜਾ ਖਿੰਡਾ ਕੇ ਆਪ ਹੀ ਕੰਮ ਲੱਗਿਆ ਪਿਆ।
ਅੱਜ ਮੈਂ ਇੱਥੋਂ ਦੀ ਸਾਰੀ ਕਲੀਨਿੰਗ ਕਰਤੀ, ਸਾਰਾ ਜਿੰਨਾ ਵੀ ਵਾਧੂ ਸਮਾਨ ਸੀ। ਇੱਥੇ ਬਹੁਤ ਦਵਾਈਆਂ ਪਈਆਂ ਸੀ ਹੁਨਰ ਦੀਆਂ, ਕੁਛ ਸੀਗੀਆਂ ਪੁਰਾਣੀਆਂ ਅਤੇ ਕੁਛ ਦਾ ਪਤਾ ਹੀ ਨਹੀਂ ਸੀ ਵੀ ਕਾਹਦੀ ਆ ਕਾਹਦੀ ਨਹੀਂ ਆ। ਕਿਉਂ ਹੈ ਨਾ, ਕਹਿੰਦੇ ਹੁੰਦੇ ਇੰਨਾ ਦਵਾਈਆਂ ਬੂਟੀਆਂ ਵੀ ਘਰੇ ਰੱਖਣੀਆਂ ਮਾੜੀਆਂ ਹੁੰਦੀਆਂ ਨੇ, ਉਹ ਵੀ ਬੱਚੇ ਦੀਆਂ। ਤਾਂ ਅੱਜ ਮੈਂ ਸਾਰੀਆਂ ਕੱਢਤੀਆਂ, ਬਸ ਆ ਮੇਨ ਮੇਨ ਰੱਖੀਆਂ ਨੇ। ਆਹ ਤਾਂ ਪਤਾ ਨਹੀਂ ਕੀ ਨਹੀਂ ਹੁੰਦਾ ਹੈਗਾ, ਬੱਚਿਆਂ ਨੂੰ ਦਿੰਦੇ ਹੁੰਦੇ ਨੇਗੇ, ਮੰਮਾ ਲੈ ਕੇ ਆਏ ਸੀ ਉਹ ਹੈਗਾ। ਅਤੇ ਆਹ ਬਦਾਮ ਰੋਗਨ ਰੱਖਿਆ, ਇੱਕ ਬੁਖਾਰ ਦੀ ਹੈਗੀ, ਅਤੇ ਆਹ ਲੂਜ਼ ਮੋਸ਼ਨ ਵਗੈਰਾ ਲੱਗ ਜਾਂਦੇ ਨੇ, ਇਹ ਦੋਨੇ ਤਾਂ ਉਹਨਾਂ ਦੀਆਂ ਨੇਗੀਆਂ, ਮੈਂ ਰੱਖਤੀਆਂ ਸੀ। ਅਤੇ ਆਹ ਇਹਦੀ ਹਨੂੰਮਾਨਗੜ੍ਹ ਤੋਂ ਅਸੀਂ ਮੈਡੀਸਨ ਲਿਆਂਦੀ ਹੈਗੀ, ਮੰਮਾ ਦੀ ਵੀ ਉੱਥੋਂ ਚੱਲਦੀ ਆ, ਅਤੇ ਮੰਮਾ ਨੇ ਹੁਣ ਇਹਨੂੰ ਵੀ ਲਿਆ ਕੇ ਦਿੱਤੀ ਆ। ਮੰਮਾ ਦਾ ਸ਼ੂਗਰ ਵੀ ਕੰਟਰੋਲ 'ਚ ਆ ਗਿਆ ਅਤੇ ਮੰਮਾ ਕਹਿੰਦੇ ਵੀ ਆਪਾਂ ਬੱਚੇ ਨੂੰ ਵੀ, ਹੁਨਰ ਨੂੰ ਵੀ ਦਵਾ ਕੇ ਦੇਖ ਲੈਂਦੇ ਹਾਂ। ਅਤੇ ਦੇਖੋ, ਪੰਦਰਾਂ ਦਿਨ ਦੀ ਦਵਾਈ ਆ, ਕਾਫੀ ਦਿਨ ਤਾਂ ਹੋ ਗਏ, ਮੈਨੂੰ ਲੱਗਦਾ ਹਫ਼ਤਾ ਹੋ ਗਿਆ। ਅਤੇ ਹੁਣ ਆਪਾਂ ਦੇਖਦੇ ਆਂਗੇ ਵੀ ਇਹਦਾ ਕੀ ਰਿਜ਼ਲਟ ਆਉਂਦਾ। ਰੱਬ ਸੁੱਖ ਰੱਖੇ, ਰਿਜ਼ਲਟ ਵਧੀਆ ਆਵੇ। ਇੱਕ ਤਾਂ ਵੀ ਹੁਨਰ ਜਿਹੜਾ ਤੁਰਨ ਨਹੀਂ ਲੱਗਿਆ, ਇੱਕ ਖਿਝਦਾ ਬਹੁਤ ਆ, ਇੱਕ ਖਾਂਦਾ ਪੀਂਦਾ ਵੀ ਬਹੁਤ ਘੱਟ ਹੈਗਾ, ਨਖਰੇ ਬਹੁਤ ਕਰਦਾ, ਮਤਲਬ ਬਹੁਤ ਘੱਟ ਖਾਂਦਾ ਪੀਂਦਾ, ਤਾਂ ਕਰਕੇ। ਅਤੇ ਬਸ ਇੱਥੇ ਕੁਛ ਸੀਗਾ ਸਮਾਨ, ਉਹ ਮੈਂ ਰੱਖਤਾ। ਆਹ ਤਾਂ ਸਿੱਟਣ ਵਾਲਾ ਸੀਗਾ, ਇਹ ਨਾ ਹੁਨਰ ਨਾਲ ਹੁਨਰ ਨੇ ਰੱਖਤਾ ਇੱਥੇ। ਆਹ ਤਾਂ ਤਿੰਨੇ ਇਹਦੀਆਂ ਹੀ ਦਵਾਈਆਂ ਨੇ, ਸਿੱਟਣ ਵਾਲੀਆਂ ਨੇ। ਪਰਫਿਊਮ ਦੀ ਸ਼ੀਸ਼ੀ ਖਾਲੀ ਆ। ਆਹ ਵੀ ਮੇਰੀ ਦਵਾਈ ਆ, ਵੀ ਮੇਰੀ ਦਵਾਈ ਆ ਅਤੇ ਆਹ ਵੀ ਮੇਰੀ ਦਵਾਈ ਆ। ਅਤੇ ਆਹ ਉਹ ਪਿਛਲੀ ਸੀਗੀ ਹੁਨਰ ਦੀ, ਅਤੇ ਉਹ ਵੀ ਭੁੱਖਦੀ ਹੋਈ ਆ। ਚਲੋ ਮੈਂ ਕਿਹਾ ਉਹਨੂੰ ਰੱਖ ਹੀ ਦਿੰਦੀ ਹਾਂ, ਕਾਹ ਤੋਂ ਸਿੱਟਣਾ। ਬਸ ਇੱਥੇ ਸਾਰਾ ਮੈਂ ਉਹ ਸਮਾਨ ਰੱਖਤਾ ਜਿਹੜਾ ਨਾ ਉੱਪਰ ਇਹ ਮੈਂ ਤਾਂ ਰੱਖਤਾ, ਤੇਲ ਵਗੈਰਾ ਹੋ ਗਿਆ, ਇਹ ਨਾ ਹੁਨਰ ਚੱਕ ਲੈਂਦਾ ਅਤੇ ਖੋਲ੍ਹ ਲੈਂਦਾ ਵਾ। ਅਤੇ ਪਾਊਡਰ ਵੀ ਮੈਂ ਉੱਪਰ ਰੱਖ ਤੇ, ਇਹ ਵੀ ਪਾਊਡਰ ਵਗੈਰਾ ਵੀ ਖੋਲ੍ਹ ਕੇ ਨਾ ਛੇੜਖਾਨੀ ਕਰਨ ਲੱਗ ਜਾਂਦਾ, ਤਾਂ ਕਰਕੇ ਆਹ ਸਾਰਾ ਮੈਂ ਇੱਥੋਂ ਇੱਦਾਂ ਤਰ੍ਹਾਂ ਕਲੀਨ ਕਰਤਾ ਅਤੇ ਵਧੀਆ ਹੋ ਗਿਆ। ਇਹ ਧੂੜ ਮਿੱਟੀ ਆ ਜਿਹੜੀ ਨਾ ਰੋਜ਼ ਵਾਂਗੂ ਪੈ ਜਾਂਦੀ ਹੈਗੀ, ਅਤੇ ਕੱਪੜਾ ਹਲਕਾ ਫੁਲਕਾ ਤਾਂ ਰੋਜ਼ ਮਾਰ ਦਈਦਾ, ਪਰ ਚੰਗੀ ਤਰ੍ਹਾਂ ਕਲੀਨਿੰਗ ਮੈਂ ਤਿੰਨ ਚਾਰ ਦਿਨਾਂ ਬਾਅਦ ਕਰ ਹੀ ਦਿੰਦੀ ਹੁੰਦੀ ਹੈਗੀ, ਅਤੇ ਐਵੇਂ ਸੋਹਣਾ ਹੋ ਜਾਂਦਾ ਸਾਰਾ।